ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਕੌਮੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਬਾਠ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕੀਤੀ ਗਈ। ਸੰਸਥਾ ਦੇ ਸੀਨੀਅਰ ਮੀਤ ਪ੍ਰਧਾਨ ਕਾਬਲ ਸਿੰਘ ਸ਼ਾਹਪੁਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਜੋ ਕਿ ਪੰਜਾਬ ਵਿੱਚ ਆਫਤ ਆਈ ਸੀ ਹੜ੍ਹਾਂ ਦੇ ਰੂਪ ਵਿੱਚ, ਉਸ ਵਿੱਚ ਉਹਨਾਂ ਦੀ ਸੰਸਥਾ ਵੱਲੋਂ ਡੰਗਰਾਂ ਦੇ ਚਾਰੇ ਦੀ ਸੇਵਾ ਅਤੇ ਜਿਸ ਦਿਨ ਤੋਂ ਇਹ ਹੜ੍ਹ ਆਏ ਸੀ ਉਸ ਦਿਨ ਤੋਂ ਹੀ ਹੋਈ ਹੈ। ਅਜਨਾਲਾ ਦਾਣਾ ਮੰਡੀ ਵਿੱਚ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਲੰਗਰਾਂ ਦੀ ਸੇਵਾ ਚਲਾਈ ਗਈ ਸੀ। ਉਹਨਾਂ ਕਿਹਾ ਕਿ ਹੁਣ ਵੀ ਜੋ ਤੁਸੀਂ ਤੁਸੀਂ ਬੰਨ੍ਹ ਦੀ ਸੇਵਾ ਚੱਲ ਰਹੀ ਹੈ, ਉਸ ਵਿੱਚ ਸਾਡੀ ਸੰਸਥਾ ਦੇ ਮੈਂਬਰ ਟਰੈਕਟਰ ਟਰਾਲੀਆਂ ਲੈ ਕੇ ਮਿੱਟੀ ਦੀ ਸੇਵਾ ਤੁਸੀਂ ਬੰਨ੍ਹ ਬੰਨ੍ਹਣ ਲਈ ਕਰ ਰਹੇ ਹਨ। ਇਸ ਮੌਕੇ ਡਾਕਟਰ ਕੁਲਵੰਤ ਸਿੰਘ ਨਿੱਝਰ, ਭਾਈ ਮੰਗਲ ਸਿੰਘ ਨਿੱਝਰ, ਨੰਬਰਦਾਰ ਸਾਹਿਬ ਅਜੀਤ ਸਿੰਘ ਪੱਖਾ, ਸਾਬਕਾ ਸਰਪੰਚ ਹਰਪਿੰਦਰ ਸਿੰਘ, ਹਰਦਿਆਲ ਸਿੰਘ, ਪ੍ਰਗਟ ਸਿੰਘ, ਮਲਕੀਤ ਸਿੰਘ ਫੌਜੀ ਜਸਰਾਉਰ, ਬਲਕਾਰ ਸਿੰਘ, ਜਸਪਾਲ ਸਿੰਘ, ਗੁਲਜ਼ਾਰ ਸਿੰਘ, ਪ੍ਰਤਾਪ ਸਿੰਘ, ਹਰਦਿਆਲ ਸਿੰਘ ਅਤੇ ਹੋਰ ਆਗੂ ਭਾਰੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਵੀ ਹਾਜ਼ਰ ਸਨ। ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Pindi Saidan.
ਕਿਸਾਨ ਭਲਾਈ ਸੰਸਥਾ ਦੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ ਔਰ ਸਾਰੇ ਮਿੱਤਰ ਮੇਰੇ, ਜੋ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਸ ਤਰ੍ਹਾਂ ਛੋਟੇ ਵੀਰ ਸਾਡੇ ਨੇ ਰੱਖੀ ਆ ਗੱਲ ਤੇ ਬਿਲਕੁਲ ਠੀਕ ਹੈ ਜੀ। ਜਿੰਨਾ ਚਿਰ ਸਰਕਾਰਾਂ ਕਿਸੇ ਕੰਮ ਵੱਲ ਪੂਰਾ ਧਿਆਨ ਨਹੀਂ ਦਿੰਦੀਆਂ, ਚਲੋ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਕੰਮ ਕੀਤਾ ਇੰਨਾ, ਇਹ ਮਹਾਂਪੁਰਸ਼ਾਂ ਤੇ ਹੀ ਮਤਲਬ ਉਹਨਾਂ ਦੇ ਵੱਸ ਦੀ ਗੱਲ ਆ ਜਿਹੜੀ ਉਹਨਾਂ ਨੇ ਇਹ ਛੇੜ ਪਾ ਕੇ ਉੱਧਰੋਂ ਕਰਤੀ ਆ। ਪਰ ਉੱਤੋਂ ਹੁਣ ਜਿਹੜੀ ਮਦਦ ਆ ਉਹ ਸਰਕਾਰਾਂ ਨੂੰ ਚਾਹੀਦੀ ਆ ਵੀ ਉਹਦੇ ਉੱਤੇ ਹੋਰ ਗੌਰ ਕਰਕੇ ਕਰ ਦੇਣ। ਪਰ ਇਹ ਸਾਡੀਆਂ ਸਰਕਾਰਾਂ ਜਿਹੜੀਆਂ ਜੀ ਜੀ ਮੈਂ ਸਵੇਰੇ ਵੀ ਇੱਕ ਗੱਲ ਕਰਨ ਆ, ਬੈਠੇ ਆ ਸੱਥ ਦੇ ਵਿੱਚ, ਜਦੋਂ ਵੋਟਾਂ ਆ ਜਾਂਦੀਆਂ ਉਦੋਂ ਸਾਨੂੰ ਬੜਾ ਕੁਝ ਦਿੱਤਾ ਜਾਂਦਾ। ਕਿਤੇ ਕਿਸੇ ਇਲਾਕੇ ਦੇ ਵਿੱਚ ਵੋਟਾਂ ਆ ਗਈਆਂ।
ਆਪ ਸਭ ਜਿੱਦਾਂ ਹੁਣ ਹੜ੍ਹ ਹੜ੍ਹਾਂ ਦੀ ਮਾਰ ਹੇਠ ਆਇਆ ਅਜਨਾਲਾ ਹਲਕਾ ਜਾਂ ਇੱਧਰ ਪੰਜਾਬ ਸਾਰਾ ਹ ਹਲਕਾ ਸਾਰਾ ਆਇਆ ਜਾਂ ਪੰਜਾਬ ਸਾਰਾ ਆਇਆ, ਇਹਦੀਆਂ ਹੀ ਅੱਜ ਗੱਲਾਂ ਚੱਲਣ ਡੀਆਂ ਅਤੇ ਆਪਾਂ ਇਹਦੇ ਰਿਕਾਰਡਿੰਗ ਹੀ ਗੱਲ ਕਰਾਂਗੇ। ਸੈਂਟਰ ਗੌਰਮੈਂਟ ਆ, ਉਹਨੇ ਦਿੱਤਾ ਇੱਕ ਸੋਲਾਂ ਸੌ ਕਰੋੜ ਰੁਪਈਆ ਦਿੱਤਾ ਪੰਜਾਬ ਨੂੰ। ਜੇ ਪੰਜ ਲੱਖ ਦਾ ਆਪਾਂ ਹਿਸਾਬ ਲਾਈਏ, ਪੰਜ ਲੱਖ ਕਿੱਲਾ ਇੱਕ ਬਰਬਾਦ ਹੋ ਗਿਆ ਝੋਨੇ ਦਾ, ਅਤੇ ਬੱਤੀ ਹਜ਼ਾਰ ਕਿੱਲੇ ਦਾ ਮੁਆਵਜ਼ਾ ਮਿਲਦਾ। ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਇਹ ਬੜਾ ਥੋੜ੍ਹਾ ਆ, ਬੱਤੀ ਹਜ਼ਾਰ ਬੱਤੀ ਹਜ਼ਾਰ ਰੁਪਏ ਬਣਦਾ ਦਿੱਤਾ ਉਹਨਾਂ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਦਿੱਤਾ ਅਤੇ ਬੱਤੀ ਹਜ਼ਾਰ ਰੁਪਈਆ ਇਸ ਹਿਸਾਬ ਨਾਲ ਵੀ ਬਣਦਾ ਜਾਂ ਆਪਾਂ ਸਾਰਾ ਇਹਦਾ ਸੋਲਾਂ ਸੌ ਕਰੋੜ ਦਾ ਹਿਸਾਬ ਲਾਈਏ ਪੰਜ ਲੱਖ ਕਿੱਲੇ ਦੇ ਹਿਸਾਬ ਨਾਲ। ਦੂਸਰੀ ਗੱਲ ਇਹ ਹੈ, ਜਿਹੜਾ ਨੁਕਸਾਨ ਹੋ ਗਿਆ, ਇਹ ਨਾ ਸਰਕਾਰਾਂ ਕੋਲ ਭਰਿਆ ਜਾਣਾ, ਨਾ ਕੋਈ ਆਦਮੀ ਭਰ ਸਕਦਾ ਇਹਦਾ। ਇਹ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ। ਜਿਹੜਾ ਦਰਿਆ ਦਾ ਵੇਖੋ, ਆਪਾਂ ਜਦੋਂ ਪਾਣੀ ਲਾਉਂਦੇ ਆ ਨਾ ਮੋਟਰ ਦਾ, ਪਹਿਲਾਂ ਉਹਨੂੰ ਖਾਲ ਨੂੰ ਸਾਫ਼ ਕਰਦੇ ਆ ਤੇ ਫੇਰ ਜਾ ਕੇ ਅੱਗੇ ਪਾਣੀ ਲਾਉਂਦੇ ਆ ਵੀ ਕਿਸੇ ਦੇ ਖੇਤ 'ਚ ਪਾਣੀ ਨਾ ਪੈ ਜਾਏ। ਇਹ ਦਰਿਆ ਆ, ਦਰਿਆ ਦੀ ਤਾਂ ਕਦੀ ਸਫਾਈ ਅੱਜ ਤੱਕ ਹੋਈ ਨਹੀਂ। ਪਹਿਲਾਂ ਅਕਾਲੀ ਸਰਕਾਰ ਸੀ, ਉਹ ਦਸ ਸਾਲ ਚੱਲੀ ਆ ਤੇ ਉਹ ਰੇਤਾ ਕਢਾਉਂਦੇ ਰਹੇ ਦਰਿਆ 'ਚੋਂ, ਮਾਈਨਿੰਗ ਕਰਾਉਂਦੇ ਰਹੇ ਆ ਤੇ ਦਰਿਆ ਚੱਲਦੇ ਰਹੇ, ਨੀਵੇਂ ਪਾਣੀ ਬੜਾ ਛੱਡਿਆ ਜਾਂਦਾ ਰਿਹਾ, ਪਰ ਪਾਣੀ ਥੱਲੇ ਥੱਲੇ ਨਿਕਲ ਜਾਂਦਾ ਹੈ। ਕਾਂਗਰਸ ਸਰਕਾਰ ਆਈ, ਉਹਨੇ ਵੀ ਸਾਲ ਥੋੜ੍ਹਾ ਬਹੁਤਾ ਕੀਤਾ। ਫਿਰ ਹੁਣ ਆਹ ਝਾੜੂ ਵਾਲੀ ਸਰਕਾਰ ਵੀ ਆ ਗਈ ਆ, ਚਾਰ ਸਾਲ ਇਹਦੇ ਵੀ ਲੰਘ ਗਏ ਆ, ਇਹਨਾਂ ਵੀ ਕੁਝ ਨਹੀਂ ਕੀਤਾ ਰੇਤ ਦਾ। ਉਹ ਦਰਿਆ ਸਾਰਾ ਰੇਤਾ ਨਾਲ ਭਰ ਚੁੱਕਾ ਆ। ਲਾਗੇ ਜ਼ਿਮੀਂਦਾਰਾਂ ਦੀਆਂ ਫਸਲਾਂ ਤੇ ਲਾਗੇ ਦਰਿਆ ਵਗਣ ਡਿਆ, ਵੱਧ ਤੋਂ ਵੱਧ ਸੱਤ ਅੱਠ ਫੁੱਟ ਨੀਵਾਂ ਹੋਏਗਾ ਦਰਿਆ, ਬਾਕੀ ਉਹ ਵੀ ਜ਼ਿਮੀਂਦਾਰਾਂ ਦੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਾਸਦੀ ਆਈ ਸਾਰਿਆਂ ਦੇਖੀ ਆ, ਪਰ ਹੈਰਾਨਗੀ ਵਾਲੀ ਗੱਲ ਆ ਵੀ ਇਹ ਲਿਆਂਦੀ ਗਈ ਆ, ਆਈ ਨਹੀਂ ਗੀ, ਭਾਵੇਂ ਕੁਦਰਤੀ ਤੌਰ ਤੇ ਆ ਗਈ ਆ। ਮੈਨੂੰ ਇੱਕ ਦਿਨ ਇੱਕ ਪੱਤਰਕਾਰ ਵੀਰ ਮਿਲਿਆ, ਇੰਟੈਲੀਜੈਂਸ ਵਾਲੇ ਹੀ ਬੈਠੇ ਨੇ ਭਾਜੀ, ਇਹਨਾਂ ਬੜੀ ਨੌਕਰੀ ਕੀਤੀ ਆ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਇਹਨਾਂ ਗੱਲਾਂ ਦਾ। ਇੱਕ ਆਮ ਪੱਤਰਕਾਰ ਮੈਨੂੰ ਦੱਸ ਰਿਹਾ ਕਿ ਭਾਜੀ ਮੈਂ ਫਲਾਣੇ ਬੰਦੇ ਨੂੰ ਦੱਸਤਾ ਸੀ ਇੰਨੀ ਤਰੀਕ ਨੂੰ ਹੜ੍ਹ ਆਉਣੇ ਆ, ਇੰਨੀ ਤਰੀਕ ਨੂੰ ਸਿਸਟਮ ਖਤਮ ਹੋਣਾ ਏ, ਇੰਨੀ ਤਰੀਕ ਨੂੰ ਹੜ੍ਹ ਆਉਣੇ ਤੇ ਇੰਨੀ ਨੂੰ ਆ ਸਭ ਕੁਝ ਬਹਿ ਜਾਣਾ ਆ। ਮੈਂ ਕਿਹਾ ਮੇਰੇ ਮੰਨਣ 'ਚ ਨਹੀਂ ਗੱਲ ਆਉਂਦੀ। ਐਟ the spot ਉਹਨੇ ਕਿਸੇ ਹੋਰ ਪੱਤਰਕਾਰ ਨੂੰ ਫੋਨ ਲਾਇਆ ਸਪੀਕਰ ਤੇ ਵੀ ਤੈਨੂੰ ਮੈਂ ਇਹ ਗੱਲਾਂ ਕਿੰਨੀ ਤਰੀਕ ਨੂੰ ਦੱਸੀਆਂ ਸੀ, ਉਹਨੇ ਮੈਨੂੰ ਦੱਸਿਆ ਵੀ ਬਿਲਕੁਲ ਸੱਚ ਆ। ਯਾਰ ਜੇ ਇੱਕ ਪੱਤਰਕਾਰ ਨੂੰ ਪਤਾ ਇਸ ਗੱਲ ਦਾ ਤੇ ਸਰਕਾਰਾਂ ਨੂੰ ਨਹੀਂ ਪਤਾ। ਬਲਕਿ ਸਾਡਾ ਨੁਕਸਾਨ ਜਾਣ ਬੁੱਝ ਕੇ ਕੀਤਾ ਗਿਆ। ਜਿਹੜਾ ਪਾਣੀ ਪੰਦਰਾਂ ਦਿਨਾਂ 'ਚ ਛੱਡਣਾ ਸੀ ਉਹ ਪੰਦਰਾਂ ਵੀਹ ਘੰਟੇ 'ਚ ਛੱਡਤਾ ਉਹਨਾਂ, ਆਪਾਂ ਝੱਲਿਆ ਆ ਕਿਉਂਕਿ ਪਾਣੀ ਦਾ ਸਾਡਾ ਸ਼ੁਰੂ ਤੋਂ ਪਿਆਰ ਰਿਹਾ ਆ। ਦੂਜੀ ਗੱਲ ਅਫਸਰਾਂ ਦੀ ਗੱਲ ਆਪਾਂ ਕਰਨ ਲੱਗੀਏ, ਆਪਾਂ ਸ਼ੁਰੂ ਜੀ ਆਪਾਂ ਕੈਂਪ ਲਾਤਾ ਸੀ, ਸਾਨੂੰ ਉਹਨਾਂ ਨੇ ਮਾਰਕੀਟ ਕਮੇਟੀ ਨੇ ਕਿਹਾ ਸੀ ਵੀ ਕੈਂਪ ਲਾ ਦਿਓ ਲੋਕਾਂ ਦੇ ਰਹਿਣ ਸਹਿਣ ਲਈ। ਲੰਗਰ ਦਾ ਪ੍ਰਬੰਧ ਕਾਲਿਆਂ ਨੇ ਖੂਹ ਵਾਲਿਆਂ ਕਰਤਾ ਸੀ, ਟੈਂਟ ਦਾ, ਗੱਦਿਆਂ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਆਪਾਂ ਕੀਤਾ ਸੀ। ਉਹਨੇ ਦਿਨ ਚੱਲਿਆ, ਡੀਸੀ ਨੂੰ ਵੀ ਪਤਾ ਲੱਗਾ, ਏ ਡੀਸੀ ਸਾਰੇ ਅਫਸਰ ਉੱਥੇ ਆਪਣੇ ਆਉਂਦੇ ਰਹੇ ਆ। ਅਸੀਂ ਇਹਨਾਂ ਦੀਆਂ ਕਮਜ਼ੋਰੀਆਂ ਵੀ ਉੱਥੇ ਵੇਖੀਆਂ ਨੇ ਵੀ ਜੋ ਕਹਿੰਦੇ ਉਹ ਕਰਦੇ ਨਹੀਂਗੇ।
ਔਰ ਮਹਾਂਪੁਰਖਾਂ ਨੇ ਤੇ ਇੱਥੋਂ ਤੱਕ ਕਰ ਦਿੱਤਾ ਵੀ ਪਾਣੀ ਨੂੰ ਵੀ ਬੰਨ ਲਾ ਦਿੱਤਾ, ਜਿਹੜਾ ਕਿ ਸਰਕਾਰ ਨੇ ਇੱਕ ਵੀ ਕਿਤੇ ਬੰਨ ਦੇ ਉੱਤੇ ਇੰਨੀ ਤਵੱਜੋ ਹੀ ਨਹੀਂ ਦਿੱਤੀ ਵੀ ਪਾਣੀ ਨੂੰ ਬੰਨਿਆ ਜਾਵੇ। ਕਮ ਤੋਂ ਕਮ ਪਾਣੀ ਆ ਗਿਆ ਤੇ ਬੰਨਣਾ ਤਾਂ ਸਰਕਾਰ ਦਾ ਕੰਮ ਹੀ ਨਾ। ਸਰਕਾਰ ਨੇ ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਵੀ ਆਪਾਂ ਹੁਣ ਮਿੱਟੀ ਪਾ ਲਈਏ। ਸਰਕਾਰ ਤੇ ਇੱਕ ਕੰਮ ਕਰਦੀ ਰਹੀ ਆ ਵੀ ਭੱਜ ਕੇ ਆਪਾਂ ਪੈਕਟ ਵੰਡ ਆਈਏ, ਇਹਨਾਂ ਨੂੰ ਜਿਹੜੇ ਭੁੱਖੇ ਨੇ ਇਹਨਾਂ ਨੂੰ ਬ੍ਰੈਡ ਦੇ ਆਈਏ, ਬਸ ਇੰਨਾ ਕੰਮ ਸਰਕਾਰ ਨੇ ਕੀਤਾ। ਫਿਰ ਸੰਤ ਮਹਾਂਪੁਰਖ ਨੇ ਜਿਨ੍ਹਾਂ ਨੇ ਫਿਰ ਸੋਚਿਆ ਵੀ ਇਹਨੂੰ ਜਿਹੜਾ ਪਾਣੀ ਜਾਂ ਪੰਦਰਾਂ ਦਿਨ ਹੋ ਗਏ ਪਾਣੀ ਵਹਿ ਵਹੀ ਜਾਣ ਡਿਆ ਲੋਕਾਂ ਦੇ ਖੇਤਾਂ 'ਚ, ਇਹਨੂੰ ਪਾਣੀ ਨੂੰ ਕਿੱਦਾਂ ਰੋਕਿਆ ਜਾਵੇ।
ਵੇਖੋ, ਉਹਨਾਂ ਨੇ ਜਿੱਥੇ ਪਹਿਲਾਂ ਇਹ ਵੱਡੀਆਂ ਸੇਵਾਵਾਂ ਨਿਭਾਈਆਂ ਲੰਗਰਾਂ ਦੀਆਂ, ਪਸ਼ੂ ਚਾਰੇ ਦੀਆਂ ਨਿਭਾਈਆਂ ਨੇ, ਫਿਰ ਉਹਨਾਂ ਮਿੱਟੀ ਵਾਲੇ ਬੰਨੇ ਵੇਖਿਆ ਵੀ ਇਹਨੂੰ ਪਾਣੀ ਨੂੰ ਇਹਦਾ ਹੱਲ ਤੇ ਕਰੀਏ ਕੋਈ।
ਹਾਂਜੀ ਪ੍ਰਧਾਨ ਜੀ, ਅੱਜ ਜੋ ਮੀਟਿੰਗ ਕੀਤੀ ਗਈ ਸੰਯੁਕਤ ਕਿਸਾਨ ਭਲਾਈ ਸੰਸਥਾ ਦੀ, ਕਿਸ ਸੰਬੰਧ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ, ਹਰ ਮਹੀਨੇ ਹੁੰਦੀ ਆ, ਹਰ ਮਹੀਨੇ ਦੇ ਲਾਸਟ ਸ਼ਨੀਵਾਰ, ਤੇ ਉਹ ਮੀਟਿੰਗ ਅੱਜ ਰੂਟੀਨ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ। ਔਰ ਇਸ ਮੀਟਿੰਗ ਦੇ ਵਿੱਚ ਇਸ ਵਾਰ ਜੋ ਤਰਾਸਦੀ ਆਈ ਹੈ ਪਾਣੀ ਦੀ, ਹੜ੍ਹਾਂ ਦਾ ਜੋ ਨੁਕਸਾਨ ਕੀਤਾ, ਉਹਨੂੰ ਸਾਰੇ ਜਿਹੜੇ ਸਾਡੇ ਜਥੇਬੰਦੀ ਦੇ ਮੈਂਬਰ ਉਹਨਾਂ ਨੇ ਬੜੀ ਗੰਭੀਰਤਾ ਦੇ ਨਾਲ ਉਹਦੇ ਉੱਤੇ ਵਿਚਾਰ ਕੀਤੀ ਗਈ ਹੈ ਵੀ ਨੁਕਸਾਨ ਕਿੰਨਾ ਹੋਇਆ, ਕਿਉਂ ਹੋਇਆ, ਇਹ ਅੱਗੇ ਵਾਸਤੇ ਨਹੀਂ ਹੋਣਾ ਚਾਹੀਦਾ ਜਾਂ ਇਹਦੇ ਵਾਸਤੇ ਆਪਾਂ ਹੁਣ ਕੀ ਕਰਨਾ ਆ। ਸੋ ਇਹਨਾਂ ਮੁੱਦਿਆਂ 'ਤੇ ਹੀ ਅੱਜ ਦੀ ਸਾਡਾ ਜਿਹੜਾ ਮੀਟਿੰਗ ਦਾ ਫੋਕਸ ਆ, ਉਹ ਸਾਰਾ ਹੀ ਹੜ੍ਹਾਂ ਦੇ ਉੱਤੇ ਹੀ ਰਿਹਾ।
ਤੇ ਤੁਸੀਂ ਮਤਲਬ ਕਿ ਕੀ ਕੀ ਮਤਲਬ ਕਿ ਨਿਭਾਈਆਂ ਸੇਵਾਵਾਂ ਮਤਲਬ?
ਸਾਡੇ ਇਹਨਾਂ ਹੜ੍ਹਾਂ ਦੇ ਵਿੱਚ ਸਾਡੀ ਸੰਸਥਾ ਵੱਲੋਂ ਚਾਰੇ ਦੀ ਜਿੰਨੀ ਕੁ ਆਪਣੀ ਸਾਡੀ ਸਮਰੱਥਾ ਸੀਗੀ ਡੰਗਰਾਂ ਵਾਸਤੇ, ਉਹਦੀ ਸੇਵਾ ਕੀਤੀ ਗਈ। ਅਤੇ ਜਿੱਦਣ ਤੋਂ ਇਹ ਪਾਣੀ ਆ ਗਿਆ ਸੀਗਾ, ਸਤਾਈ ਛੱਬੀ ਤਰੀਕ ਨੂੰ ਰਾਤ ਨੂੰ ਜਿਹੜੀ ਉਹ ਬੰਨ੍ਹ ਟੁੱਟਿਆ ਅਤੇ ਸਤਾਈ ਤਰੀਕ ਤੋਂ ਇੱਥੇ ਲੰਗਰਾਂ ਦੀ ਜਿਹੜੀ ਸੇਵਾ ਆ, ਉਹ ਦਾਣਾ ਮੰਡੀ ਦੇ ਵਿੱਚ ਕੈਂਪ ਲਾ ਕੇ ਅਤੇ ਲੰਗਰ ਜਿਹੜੇ ਆ ਉਹ ਆਰੰਭ ਕਰ ਦਿੱਤੇ ਗਏ ਸੀਗੇ। ਜਿੰਨੇ ਦਿਨ ਵੀ ਲੰਗਰਾਂ ਦੀ ਇੱਥੇ ਸੇਵਾ ਚੱਲਦੀ ਰਹੀ, ਉਹ ਸਾਰੀ ਸੇਵਾ ਜਿਹੜੀ ਆ ਉਹ ਸਾਡੀ ਸੰਸਥਾ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਕਾਲਿਆਂ ਵਾਲਾ ਖੂਹ ਵੱਲੋਂ ਦੇ ਸਹਿਯੋਗ ਦੇ ਨਾਲ ਇਹ ਸਾਰੀ ਸੰਸਥਾ ਦੀ ਜਿਹੜੀ ਸੇਵਾ ਕੀਤੀ ਗਈ। ਅਤੇ ਹੁਣ ਜਿਹੜੀ ਸੇਵਾ ਆ ਉਹ ਜਿਹੜੀ ਬੰਨ੍ਹ ਬੰਨ੍ਹਣ ਦੀ, ਤੁਸੀਂ ਬੰਨ੍ਹ ਜਿਹੜੇ ਆ ਟੁੱਟੇ ਆ, ਉਹਨਾਂ ਨੂੰ ਬੰਨ੍ਹਣ ਦੀ ਜਿਹੜੀ ਸੇਵਾ ਚੱਲਣ ਰਹੀ ਆ, ਉਹਦੇ ਵਿੱਚ ਵੀ ਸਾਡੀ ਸੰਸਥਾ ਦੇ ਜਿਹੜੇ ਮੈਂਬਰ ਆ ਉਹ ਟਰੈਕਟਰ ਟਰਾਲੀਆਂ ਲੈ ਕੇ ਗਏ ਨੇ ਨਾਨੋਕੇ ਤੋਂ ਮਿੱਟੀ ਪੁੱਟ-ਪੁੱਟ ਕੇ ਅਤੇ ਉਹ ਤੁਸੀਂ ਬੰਨ੍ਹ ਦੇ ਵਿੱਚ ਪਾਉਣ ਡਏ ਜਾ ਕੇ, ਅਤੇ ਉਹਦੇ ਵਿੱਚ ਵੀ ਸਾਡੀ ਜਿਹੜੀ ਸੰਸਥਾ ਆ ਉਹ ਆਪਣੀ ਪੂਰੀ ਜਿਹੜੀ ਆ ਉਹ ਸੇਵਾ ਨਿਭਾ ਰਹੀ ਹੈ ਜੀ।